ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਤਾਲਾਂ ਦੇ ਵਿਦਿਆਰਥੀਆਂ ਨੇ ਮਾਰੀਆਂ ਮੱਲਾਂ। ਜਿੱਥੇ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਗੋਲਡ ਮੈਡਲ ਲੈ ਕੇ ਆਏ ਆ, ਉੱਥੇ ਪੜ੍ਹਾਈ ਦੇ ਨਾਲ ਨਾਲ ਇਹਨਾਂ ਵੱਲੋਂ ਟਰਾਫੀਆਂ ਵੀ ਹਾਸਲ ਕੀਤੀਆਂ ਗਈਆਂ ਹਨ। ਅਸੀਂ ਇਸ ਵਕਤ ਮੌਜੂਦ ਹਾਂ ਜਿੱਥੇ ਟਰਾਫੀਆਂ ਲੈ ਕੇ ਆਏ ਨੇ ਵਿਦਿਆਰਥੀ ਔਰ ਵਿਦਿਆਰਥੀਆਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਅਸੀਂ ਗੱਲ ਕਰਾਂਗੇ ਵਿਦਿਆਰਥੀਆਂ ਨਾਲ ਕਿਸ ਤਰ੍ਹਾਂ ਦਾ ਅੱਜ ਦਾ ਮਾਹੌਲ ਔਰ ਕਿਸ ਤਰ੍ਹਾਂ ਦੀ ਇਹਨਾਂ ਨੇ ਜਿਹੜੀਆਂ ਖੇਡਾਂ ਦੇ ਵਿੱਚ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਸ਼ਾਇਦ ਹੋ ਸਕਦਾ ਹੈ, ਔਰ ਅੱਜ ਜਿਹੜੇ ਇਹਨਾਂ ਦੇ ਨਾਲ ਕੋਚ ਵੀ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਵੀ ਕਿਸ ਤਰ੍ਹਾਂ ਦੇ ਜਿਹੜੇ ਟਰਾਫੀਆਂ ਲੈ ਕੇ ਆਏ ਆ, ਜਿੱਤ ਕੇ ਲਿਆਏ ਆ ਔਰ ਅੱਜ ਇਹ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ। ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਅੱਜ ਗੋਲਡ ਮੈਡਲ ਮਿਲੇ ਆ, ਉਹ ਉੱਥੇ ਨਾਲ ਨਾਲ ਹੀ ਉਹਨਾਂ ਦੇ ਜਿਹੜੇ ਮਾਤਾ ਪਿਤਾ ਵੀ ਪਹੁੰਚੇ ਹੋਏ ਨੇ ਸਕੂਲ ਦੇ ਵਿੱਚ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਂ ਜੀ ਤੁਹਾਡਾ ਔਰ ਕਿਹੜਾ ਬੱਚਾ ਜੀ ਤੁਹਾਡਾ?
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ। ਮੇਰੇ ਬੇਟੇ ਦਾ ਨਾਮ ਖੁਸ਼ਪ੍ਰੀਤ ਹੈ, ਏਟ ਕਲਾਸ 'ਚ ਪੜ੍ਹਦਾ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਮਾਣ ਹੈ ਕਿ ਇਸ ਸਕੂਲ ਦੇ ਵਿੱਚ ਕਲਚਰ ਐਕਟੀਵਿਟੀ ਦੇ ਨਾਲ ਨਾਲ ਪੜ੍ਹਾਈ ਹੋਰ ਕਾਫੀ ਕੁਛ ਕਰਵਾਇਆ ਜਾਂਦਾ ਹੈ। Thank you sir.
ਜਿਵੇਂ ਕਿ ਦੱਸ ਰਹੇ ਸਨ ਕਿ ਬੱਚਿਆਂ ਦੇ ਵੀ ਹੌਸਲੇ ਬੁਲੰਦ ਹੈ ਔਰ ਮਾਤਾ ਪਿਤਾ ਦੇ ਵੀ ਉਹਨਾਂ ਦੇ ਹੌਸਲੇ ਬੁਲੰਦ ਹੈ ਔਰ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਵਿਦਿਆਰਥੀ ਕਿਸ ਤਰ੍ਹਾਂ ਦੀਆਂ ਮੱਲਾਂ ਮਾਰ ਕੇ ਅੱਗੇ ਭਵਿੱਖ ਵਿੱਚ ਅੱਗੇ ਵਧਣ ਤੇ ਜਿੱਤ ਕੇ ਲਿਆਏ ਨੇ। ਅਸੀਂ ਗੱਲ ਕਰਦੇ ਹਾਂ ਵਿਦਿਆਰਥੀਆਂ ਨਾਲ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਵਿੱਦਿਆ ਦੇ ਨਾਲ ਨਾਲ ਜਿਹੜੀਆਂ ਖੇਡਾਂ ਵਿੱਚ ਵੀ ਮੱਲਾਂ ਮਾਰਨ ਦੇ ਇੰਨੇ ਵੱਡੇ ਇਹਨਾਂ ਦੇ ਵੱਡੇ ਉਪਰਾਲੇ ਕੀਤੇ ਜਾਂਦੇ ਹਨ, ਕਿਉਂਕਿ ਇਹ ਜਿਹੜੀ ਗੇਮ ਖੇਡ ਦੀ ਗੇਮ ਹੁੰਦੀ ਆ, ਇੱਕ ਸਰੀਰ ਨੂੰ ਵੀ ਫਿਟਨੈਸ ਵਧੀਆ ਦਿੰਦੀ ਆ ਔਰ ਜਿਹੜੀਆਂ ਕਈ ਹੋਰ ਨਸ਼ੇ ਵਰਗੀਆਂ ਲਾਹਨਤਾਂ ਤੋਂ ਵੀ ਦੂਰ ਰੱਖਦੀ ਆ। ਅਸੀਂ ਗੱਲ ਕਰਦੇ ਹਾਂ ਵਿਦਿਆਰਥੀਆਂ ਨਾਲ ਇਸ ਵਕਤ ਜਿਹੜੇ ਕਿ ਸਾਡੇ ਨਾਲ ਮੌਜੂਦ ਨੇ, ਕਿਸ ਤਰ੍ਹਾਂ ਦੇ ਇੱਥੇ ਮੈਡਲ ਲੈ ਕੇ ਆਏ ਆ ਬੱਚੇ। ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਜੋਤ ਸਿੰਘ ਹੈ ਜੀ। ਮੈਂ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਅਸੀਂ ਭਵਾਨੀਗੜ੍ਹ ਖੇਡਣ ਗਏ ਸਾਂ ਸਟੇਟ ਲੈਵਲ 'ਤੇ, ਆਗਰਾ ਆਸਰਾ ਗਰੁੱਪ ਆਫ ਕਾਲਜ, ਅਤੇ ਉੱਥੇ ਅਸੀਂ ਵਾਲੀਬਾਲ ਖੇਡੀ ਅਤੇ ਸਾਡੇ ਗੋਲਡ ਮੈਡਲ ਆਏ ਨੇ ਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਬੱਚੇ ਤੁਸੀਂ ਵੀ?
ਸਾਨੂੰ ਬਹੁਤ ਮਾਣ ਹੋ ਰਿਹਾ ਜੀ। ਉਹਨਾਂ ਉਹਨਾਂ ਲੋਕਾਂ ਨਾਲੋਂ ਤਾਂ ਅਸੀਂ ਬਹੁਤ ਵਧੀਆ ਜਿਹੜੇ ਨਸ਼ੇ ਵਗੈਰਾ ਕਰਦੇ ਨੇ ਜੀ। ਉਸ ਤੋਂ ਵਧੀਆ ਜੀ ਨਸ਼ਿਆਂ ਨੂੰ ਛੱਡ ਕੇ ਜੀ, ਮੈਂ ਤਾਂ ਇਹ ਕਹਿਣਾ ਚਾਹੂੰਗਾ ਜੀ, ਨਸ਼ਿਆਂ ਨੂੰ ਛੱਡ ਕੇ ਲੋਕਾਂ ਨੂੰ ਖੇਡਾਂ ਵਿੱਚ ਲੱਗਣਾ ਚਾਹੀਦਾ ਜੀ।
ਪੜ੍ਹਾਈ ਦਾ ਕਿਸ ਤਰ੍ਹਾਂ ਦਾ ਇੱਥੇ ਚੱਲਦਾ ਤੁਹਾਡਾ ਸਿਲਸਿਲਾ ਵੀ, ਜਿਹੜਾ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਟੀਚਰਾਂ ਵੱਲੋਂ ਵੀ, ਜਿਹੜਾ ਸਟਾਫ ਵੱਲੋਂ ਵੀ ਕਿਸ ਤਰ੍ਹਾਂ ਦੀ ਮਿਹਨਤ ਕਰਾਈ ਜਾਂਦੀ ਹੈ?
ਪੜ੍ਹਾਈ ਯਾਰ ਮਿਹਨਤ ਵੀ ਪੂਰੀ ਹੁੰਦੀ ਹੈ ਜੀ। ਪੜ੍ਹਾਈ ਯਾਰ ਖੇਡਾਂ 'ਚ ਦੋਨਾਂ 'ਚ ਵਧੀਆ ਜੀ ਸਕੂਲ, ਮਤਲਬ ਵਧੀਆ ਪੜ੍ਹਾਇਆ ਜਾਂਦਾ ਜੀ।
ਕੀ ਨਾਮ ਬੱਚੇ ਤੁਹਾਡਾ? ਅੱਜ ਤੁਸੀਂ ਟਰਾਫੀ ਲੈ ਕੇ ਔਰ ਕਿਸ ਤਰ੍ਹਾਂ ਗੋਲਡ ਮੈਡਲ ਹਾਸਲ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ।
ਅੱਛਾ,
ਚੰਗਾ ਮਹਿਸੂਸ ਹੋ ਰਿਹਾ ਜੀ ਸਾਨੂੰ।
ਕਿਸ ਤਰ੍ਹਾਂ ਘਰੋਂ ਵੀ ਔਰ ਸਕੂਲ ਵੱਲੋਂ ਵੀ ਕਿਸ ਤਰ੍ਹਾਂ ਦੀ ਪ੍ਰੇਰਨਾ ਮਿਲੀ ਸੀ ਜਿਹੜਾ ਤੁਸੀਂ ਅੱਜ ਗੋਲਡ ਮੈਡਲ ਲੈ ਕੇ ਆਏ ਹੋ ਔਰ ਕਿਸ ਤਰ੍ਹਾਂ ਦਾ ਯੋਗਦਾਨ ਸੀ?
ਵਧੀਆ ਲੱਗ ਰਿਹਾ ਜੀ ਸਾਨੂੰ।
ਸਕੂਲ ਵਾਲਿਆਂ ਦਾ ਸਰ ਬਹੁਤ ਵਧੀਆ ਯੋਗਦਾਨ ਸੀ ਸਰ। ਅਸੀਂ ਸਾਨੂੰ ਖੇਡਣ ਵਾਸਤੇ ਪੀਰੀਅਡ ਦਿੰਦੇ ਹੁੰਦੇ ਸਨ ਅਤੇ ਨਾਲੇ ਸਰ ਕੋਚ ਸਾਹਿਬ ਸਾਡੇ ਪ੍ਰੈਕਟਿਸ ਕਰਾਉਂਦੇ ਹੁੰਦੇ ਸਨ ਕਿ ਐਵੇਂ ਐਵੇਂ ਖੇਡੋ, ਕਿ ਐਵੇਂ ਵਧੀਆ ਖੇਡਿਆ ਜਾਏਗਾ, ਐਵੇਂ ਵਧੀਆ ਖੇਡਿਆ ਜਾਏਗਾ। ਤਾਂ ਕਰਕੇ ਸਰ ਅਸੀਂ ਜਿੱਤ ਕੇ ਆਏ ਹਾਂ।
ਜਿਵੇਂ ਕਿ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਖੇਡਾਂ ਦੇ ਵਿੱਚ ਮੱਲਾਂ ਮਾਰਨ ਵਾਸਤੇ ਪ੍ਰੇਰਿਤ ਕੀਤਾ ਗਿਆ ਔਰ ਕੋਚ ਵੀ ਨੇ। ਅਸੀਂ ਗੱਲ ਕਰਦੇ ਹਾਂ। ਕੀ ਨਾਂ ਸਰ ਤੁਹਾਡਾ? ਆਇਓ ਮਾੜਾ ਜਿਹਾ ਇੱਥੇ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਔਰ ਕਿਸ ਤਰ੍ਹਾਂ ਬੱਚਿਆਂ ਨੂੰ ਜਿਹੜੀ ਕਿ ਇਹ ਇਸ ਖੇਡਾਂ ਵਾਲੇ ਪਾਸੇ ਵੀ ਪ੍ਰੇਰਿਤ ਕੀਤਾ?
सर, मेरा नाम इंदर कुमार है। सर, बच्चों को खेलों के प्रति तो देखो खेलना ही चाहिए। बच्चों को हमेशा यही कहा जाता है कि पढ़ाई के साथ साथ खेलों में भी भाग लेना चाहिए, क्योंकि सर खेलों खेल किस खेल से जो बच्चों का शरीर का विकास होता है ना, उसमें बच्चे का मेंटली और फिज़िकली वो स्ट्रॉन्ग होता है बच्चा, और आगे इसमें आगे खेल के आगे इंटरनेशनल नेशनल तक बच्चा जा सकता है आगे।
ਕਿਉਂਕਿ ਸਾਡੇ ਦੇਸ਼ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੇ ਨੇ ਕਈ ਲੋਕ, ਜਿਹੜੇ ਅਸੀਂ ਅੱਜ ਉਹ I P S, P P S ਜਾਂ ਕਈ ਤਰ੍ਹਾਂ ਦੇ ਹੋਰ ਵੀ ਜਿਹੜੇ ਅਹੁਦਿਆਂ 'ਤੇ ਬਿਰਾਜਮਾਨ ਹੋਏ ਨੇ। ਅਸੀਂ ਹੋਰ ਇਹਨਾਂ ਦੇ ਜਿਹੜੇ ਦੂਜੇ ਕੋਚ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਔਰ ਵਿਦਿਆਰਥੀਆਂ ਨੂੰ ਜਿਹੜੀ ਕਿਸ ਤਰ੍ਹਾਂ ਦੀ ਲਗਨ ਸੀਗੀ ਜਿਹੜੀ ਇਸ ਖੇਡਾਂ ਦੇ ਵਿੱਚ ਪ੍ਰੇਰਿਤ ਕੀਤਾ ਗਿਆ ਸਿੱਖਿਆ ਦੇ ਨਾਲ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਜਿਹੜਾ ਟੂਰਨਾਮੈਂਟ ਹੈ ਸਟੇਟ 'ਚ, ਮਾਈ ਨੇਮ is Gurinder Singh. ਸਾਡੇ ਚੈਂਪੀਅਨਸ਼ਿਪ ਸੀ ਸਟੇਟ ਨੈਸ਼ਨ ਸਟੇਟ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਸਾਡੀਆਂ ਤਿੰਨ ਟੀਮਾਂ ਨੇ ਪਾਰਟੀਸਪੇਟ ਕਰਿਆ: tug of war, under seventeen, under fourteen cricket team, under nineteen volleyball team. ਉਹਦੇ ਵਿੱਚ ਤਿੰਨਾਂ ਟੀਮਾਂ ਦੇ ਸਾਡੇ ਜਿਹੜੇ ਗੋਲਡ ਮੈਡਲ ਆਏ ਨੇ ਅਤੇ ਉਸ ਤੋਂ ਬਾਅਦ ਉਹਨਾਂ ਬੱਚਿਆਂ ਟੂਰਨਾਮੈਂਟ ਵਿੱਚ ਸੈਵਨ ਹੰਡਰਡ ਪਲੱਸ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕਰਿਆ ਸੀ ਦੇ ਸਾਡੇ ਜਿਹੜੇ ਬੱਚਿਆਂ ਨੇ ਧੁੱਪ ਦੀ ਨਾ ਪਰਵਾਹ ਕਰਦੇ ਹੋਏ ਮਿਹਨਤ ਕਰੀ ਅਤੇ ਗੋਲਡ ਮੈਡਲ ਜਿੱਤੇ। ਅਤੇ ਇਹ ਬੱਚਿਆਂ ਦੇ ਨਾਲ ਹੈਲਥ ਫਿੱਟ ਰਹਿੰਦੀ ਆ ਅਤੇ ਮੈਂਟਲੀ ਸਟਰੋਂਗ ਰਹਿੰਦੇ ਨੇ। ਅੱਗੇ ਤੋਂ ਜਿਹੜੇ ਬੱਚੇ ਨੇ, ਬੱਚੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਜਿਹੜੇ ਸਕੂਲ ਦੇ ਵਿੱਚ ਪਾਰਟੀਸਪੇਟ ਕਰਨਗੇ ਅਤੇ ਨੈਸ਼ਨਲ ਦੇ ਵਿੱਚ ਵੀ ਗੋਲਡ ਮੈਡਲ ਲੈ ਕੇ ਆਉਣਗੇ ਅਤੇ ਅੱਗੇ ਤੋਂ ਬੋਆਇਜ਼ ਅਤੇ ਗਰਲ ਟੀਮ ਦੋਵੇਂ ਪਾਰਟੀਸਪੇਟ ਕਰਿਆ ਕਰਨਗੇ ਅਤੇ ਸਕੂਲ ਦਾ ਨਾਮ ਰੋਸ਼ਨ ਕਰਨਗੇ।
ਕਿਵੇਂ ਲੱਗਿਆ ਤੁਹਾਨੂੰ, ਜਿਵੇਂ ਕਿ ਬੱਚੇ ਗਰਮੀ ਕਾਫੀ ਪੈ ਰਹੀ ਆ ਔਰ ਬੱਚਿਆਂ ਨੂੰ ਵੀ ਕਾਫੀ ਪਰੇਸ਼ਾਨੀਆਂ ਹੋਈਆਂ ਹੋਣਗੀਆਂ ਸ਼ਾਇਦ, ਹੋ ਸਕਦਾ ਹੈ, ਕਿਉਂਕਿ ਸਕੂਲ ਦੇ ਵਿੱਚ ਵੀ ਦੇਖ ਰੇਖ ਵੀ ਕਰਨੀ ਜ਼ਿੰਮੇਵਾਰੀ ਇੱਕ ਬਹੁਤ ਵੱਡੀ ਹੁੰਦੀ ਆ, ਮਾਂ ਪਿਓ ਤੋਂ ਵੀ ਵੱਧ ਕੇ ਜਿਹੜੇ ਕਿ ਟੀਚਰ ਹੁੰਦੇ ਆ। ਕਿਸ ਤਰ੍ਹਾਂ ਦਾ ਪ੍ਰੋਸੈਸ ਰਿਹਾ ਇਹ ਖੇਡਾਂ ਦੇ ਵਿੱਚ?
ਜਦੋਂ ਬੱਚਿਆਂ 'ਚ ਖੇਡਣ ਦੀ ਲਗਨ ਹੁੰਦੀ ਆ ਤਾਂ ਉਹ ਕੋਈ ਵੀ ਬੱਚਾ ਧੁੱਪ ਦੀ ਨਾ ਪਰਵਾਹ ਕਰਦੇ ਹੋਏ ਪ੍ਰੈਕਟਿਸ ਕਰਦੇ ਨੇ ਅਤੇ ਸਕੂਲ ਦੇ ਨਾਮ ਰੋਸ਼ਨ ਕਰਦੇ ਨੇ ਅਤੇ ਗੋਲਡ ਮੈਡਲ ਜਿੱਤਦੇ ਨੇ। ਕੋਈ ਵੀ ਬੱਚਾ ਐਵੇਂ ਦਾ ਹੈ ਨਹੀਂ ਸਕੂਲ ਦੇ ਵਿੱਚ ਵੀ ਜਿਹੜਾ ਫਿਜ਼ੀਕਲੀ ਵੀ ਸਟਰੋਂਗ ਨਾ ਹੋਵੇ ਅਤੇ ਸਟੱਡੀ ਦੇ ਵਿੱਚ ਵੀ। ਸਾਰੇ ਬੱਚੇ ਕੋਨਫੀਡੈਂਸ ਲੈਵਲ ਆ ਪੂਰਾ, ਜਿਹੜੇ ਨਾਲ ਗੇਮ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਅਤੇ ਨੈਕਸਟ ਲੈਵਲ 'ਤੇ ਵੀ ਪਾਰਟੀਸਪੇਟ ਕਰਨੇ ਅਤੇ ਗੋਲਡ ਮੈਡਲ ਲੈ ਕੇ ਆਉਣਾ।
ਚੰਗਾ ਉਪਰਾਲਾ ਇਹ ਜਿਹੜਾ ਕਿ ਸਿੱਖਿਆ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਖੇਡਾਂ ਵੱਲ ਪ੍ਰੇਰਿਤ ਕਰਦੇ ਆ, ਕਿਉਂਕਿ ਇਹਦੇ ਨਾਲ ਇੱਕ ਤਾਂ ਵਿਦਿਆਰਥੀ ਦਾ ਜਿਹੜਾ ਬੇਸ ਬਣਿਆ ਰਹਿੰਦਾ ਹੈ ਔਰ ਦੂਸਰੇ ਪਾਸੇ ਜਿਸ ਤਰ੍ਹਾਂ ਵੱਡੀਆਂ ਮੱਲਾਂ ਮਾਰ ਕੇ ਖੇਡਾਂ ਦੇ ਵਿੱਚ ਜਾਂਦੇ ਆ ਵਿਦਿਆਰਥੀ, ਤਾਂ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਵੀ ਪਹਿਲ ਦੇ ਆਧਾਰ 'ਤੇ ਭਰਤੀ ਕੀਤਾ ਜਾਂਦਾ ਹੈ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਨੇ, ਉਹਨਾਂ ਨਾਲ ਵੀ ਗੱਲ ਕਰਦੇ ਕਰਾਂਗੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਜਿਹੜਾ ਅੱਜ ਦਾ ਪ੍ਰੋਗਰਾਮ ਇੱਥੇ ਗੋਲਡ ਮੈਡਲ ਜਾਂ ਮੈਡਲ ਜਿੱਤ ਕੇ ਲਿਆਏ ਆ ਬੱਚੇ। ਕੀ ਨਾਂ ਜੀ ਤੁਹਾਡਾ, ਇਹਨਾਂ ਦਾ ਬੱਚਿਆਂ ਦਾ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਆਪਣਾ ਬੱਚਾ ਗੁਰਜੋਤ ਸਿੰਘ ਦਸਵੀਂ ਕਲਾਸ 'ਚ। ਇਹ ਜੋ ਗੋਲਡ ਮੈਡਲ ਜਿੱਤ ਕੇ ਲਿਆਏ ਨੇ ਜੀ, ਬਹੁਤ ਸਾਰੇ ਸਟਾਫ ਦੀ, ਪ੍ਰਿੰਸੀਪਲ ਦੀ ਬਹੁਤ ਮਿਹਨਤ ਕਰਾਉਂਦੇ ਨੇ ਜੀ। ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਆਏ ਸੀ?
ਬਹੁਤ ਵਧੀਆ ਲੱਗਿਆ ਜੀ, ਬੱਚੇ ਖੇਡ ਕੇ ਆਏ ਨੇ, ਗੋਲਡ ਮੈਡਲ ਜਿੱਤ ਕੇ ਆਏ ਨੇ ਜੀ।
ਕਿਹੜੀਆਂ ਖੇਡਾਂ ਦੇ ਵਿੱਚ ਸੀ ਤੁਸੀਂ, ਤੁਹਾਡਾ ਵੀ ਬੱਚਾ ਗਿਆ ਹੋਇਆ ਸੀਗਾ?
ਇਹ ਕ੍ਰਿਕਟ 'ਚ ਗਿਆ ਸੀ ਜੀ, ਬਹੁਤ ਵਧੀਆ ਖੇਡ ਕੇ ਆਏ। ਮੈਂ ਸਕੂਲ ਵੱਲੋਂ ਸਾਰਿਆਂ ਨੂੰ, ਜਿਨ੍ਹਾਂ ਨੇ ਅਰੇਂਜਮੈਂਟ ਕਰਿਆ, ਸਾਰਿਆਂ ਨੂੰ ਮੁਬਾਰਕ ਦਿੰਦਾ ਵੀ ਜਿਹੜਾ ਜਿੱਤ ਕੇ ਆਇਆ। ਅੱਗੇ ਨਸ਼ਿਆਂ ਤੋਂ ਬਚੇ ਰਹਿਣਗੇ ਬੱਚੇ ਵੀ, ਗਲਤ ਰਾਹ ਨਹੀਂ ਪੈਣਗੇ ਜੀ। ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ।
ਇਸ ਤੋਂ ਇਲਾਵਾ ਅਸੀਂ ਸਕੂਲ ਦੇ ਪ੍ਰਿੰਸੀਪਲ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਵਿਦਿਆਰਥੀਆਂ ਦੇ ਹੌਸਲੇ ਬੁਲੰਦ ਹੈ ਔਰ ਅੱਜ ਜਿਹੜੇ ਗੋਲਡ ਮੈਡਲ ਦੇ ਜਿੱਤ ਕੇ ਆਏ, ਜੇਤੂ ਆਏ ਨੇ ਵਿਦਿਆਰਥੀ, ਉਹ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇਸ ਦੇ ਨਾਲ ਨਾਲ ਹੀ ਜਿੱਥੇ ਸਕੂਲ ਦਾ ਨਾਮ ਰੋਸ਼ਨ ਹੁੰਦਾ ਹੈ, ਉੱਥੇ ਹੀ ਵਿਦਿਆਰਥੀਆਂ ਦੇ ਮਾਤਾ ਪਿਤਾ ਦਾ ਵੀ ਨਾਮ ਬੁਲੰਦੀਆਂ ਛੂੰਹਦਾ ਹੈ। ਤਾਲਾ ਜਿਹੜੇ ਕਿ ਸੈਂਟ ਜੇਵੀਅਰ ਸਕੂਲ ਵਿੱਚ ਪਹੁੰਚੇ ਹਾਂ ਅਸੀਂ, ਉੱਥੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਜਿਹੜੇ ਬੱਚੇ ਵਧੀਆ ਮੱਲਾਂ ਮਾਰ ਕੇ ਆਏ ਖੇਡਾਂ ਦੇ ਵਿੱਚ, ਕਿਹੜੀਆਂ ਕਿਹੜੀਆਂ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਆਏ ਸੀ ਔਰ ਗੋਲਡ ਮੈਡਲ ਜਾਂ ਸਿਲਵਰ ਮੈਡਲ ਜਾਂ ਕਿਸ ਕਿਸ ਤਰ੍ਹਾਂ ਦੇ ਮੈਡਲ ਜਿੱਤ ਕੇ ਲਿਆਏ ਆ, ਕਿਹੜੀਆਂ ਖੇਡਾਂ ਦੇ ਵਿੱਚ ਗਏ ਸੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜੇ ਇਹ ਬੱਚੇ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਆਏ ਆ, ਕਿਸ ਕਿਸ ਤਰ੍ਹਾਂ ਦੀਆਂ ਖੇਡਾਂ ਸੀ ਔਰ ਕਿੰਨੇ ਬੱਚੇ ਗਏ ਸੀਗੇ, ਕਿਹੜੇ ਕਿਹੜੇ ਮੈਡਲ ਲੈ ਕੇ ਆਏ?
ये पंजाब स्टेट चैम्पियनशिप था। पंजाब स्टेट चैम्पियनशिप में हमारे स्कूल से टोटल थर्टी स्टूडेंट्स गए थे, जिसमें अट्ठारह गोल्ड मेडल हमें आए। ये आसरा ग्रुप ऑफ स्कूल्स में, आसरा ग्रुप ऑफ कॉलेजेस में ये कंपटीशन जो है वो हुआ था।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਔਰ ਅੱਗੇ ਤੋਂ ਕਿਸ ਤਰ੍ਹਾਂ ਦੀ ਪ੍ਰੇਰਨਾ ਤੁਹਾਡੇ ਵੱਲੋਂ?
मैं तो सारे पेरेंट्स को, सारे बच्चों को यही बोलूँगा जो आप लोग पार्टिसिपेट करो गेम्स में। गेम्स एक ऐसा चीज़ है जहाँ पे बच्चे को, पंजाब में जो सबसे बड़ा प्रॉब्लम अभी है जो नशा का, बच्चे को ये नशा से दूर रहता है, बच्चे डाइवर्ट होता है मन, शरीर तंदुरुस्त रहता है, हेल्दी रहता है और एक हेल्दी बॉडी में एक हेल्दी माइंड हो सकता है। तो मैं तो सारे पेरेंट्स को बोलूँगा जो आप लोग पार्टिसिपेट करो, सारे बच्चे को, बच्चे का हौसला अफजाई करो। हम लोग भी कर रहे हैं स्कूल की तरफ से सारे बच्चों को।
ਕੀ ਲੱਗਦਾ ਤੁਹਾਨੂੰ, ਜਿਹੜੇ ਵਿਦਿਆਰਥੀ ਇੱਥੋਂ ਮੱਲਾਂ ਮਾਰ ਕੇ ਜਾਣਗੇ, ਕਿਸ ਤਰ੍ਹਾਂ ਦੇ ਉਹਨਾਂ ਦੇ ਮਨ ਦੀਆਂ ਚਾਹਨਾ ਸੀਗੀਆਂ ਔਰ ਕਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਦੱਸਿਆ ਹੋਊਗਾ ਵੀ ਅਸੀਂ ਅੱਗੇ ਜਾ ਕੇ ਭਵਿੱਖ ਵਿੱਚ ਕਿਸ ਤਰ੍ਹਾਂ ਦੇ ਅਹੁਦਿਆਂ 'ਤੇ ਜਾਂ ਕਿਸ ਕਿਸ ਤਰ੍ਹਾਂ ਦੇ?
बच्चे तो जो बच्चे गेम्स में पार्टिसिपेट कर रहे हैं वो बच्चे तो फिर बहुत खुश है। वो बच्चे बोल रहे हैं आगे भी थोड़ा सरकार की तरफ से अगर कोई मदद हो जाता तो, सरकार तो मदद सबको ही कर रहे हैं, अगर थोड़ा सा बच्चों पे ध्यान में रख ध्यान रखे तो बच्चे का भी हौसला हो जाता, बच्चे और भी पार्टिसिपेट करेंगे, बच्चे का नाम, पंजाब का नाम, पूरे पंजाब का नाम रोशन करेंगे पूरे देश में।
ਇਹ ਸਨ ਪ੍ਰਿੰਸੀਪਲ ਜਿਹੜੇ ਕਿ ਸੈਂਟ ਜੇਵੀਅਰ ਸਕੂਲ ਦੇ, ਦੱਸ ਰਹੇ ਸਨ ਕਿ ਵਿਦਿਆਰਥੀਆਂ ਵੱਲੋਂ ਕਿਸ ਤਰ੍ਹਾਂ ਦੇ ਮਿਹਨਤ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਦੀਆਂ ਮੱਲਾਂ ਮਾਰੀਆਂ ਗਈਆਂ ਖੇਡਾਂ ਦੇ ਵਿੱਚ। ਪਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਸਰਕਾਰ, ਸੂਬਾ ਸਰਕਾਰ ਵੱਲੋਂ ਵੀ ਕਿਸ ਤਰ੍ਹਾਂ ਉਹਦੇ ਉਪਰਾਲੇ ਕੀਤੇ ਜਾਂਦੇ ਹਨ, ਕਿਉਂਕਿ ਜਿਹੜੇ ਖੇਡਾਂ ਦੇ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ ਆ, ਉਹਨਾਂ ਦਾ ਸਹਿਯੋਗ ਕਰਕੇ ਜਾਂ ਖੇਡਾਂ ਦੇ ਵਿੱਚ ਜਿਹੜੀਆਂ ਗੇਮਾਂ ਇਹਨਾਂ ਨੇ ਲਈਆਂ ਹੋਈਆਂ ਹੈ, ਭਾਗ ਲੈ ਰਹੇ ਆ, ਉਹ ਇੱਕ ਸ਼ਲਾਘਾਯੋਗ ਕਦਮ ਹਨ। ਪਰ ਸੂਬਾ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਵਿਦਿਆਰਥੀਆਂ ਦੀ ਮਦਦ ਕਰਨ ਲਈ ਅੱਗੇ ਆਉਣਾ।